ਪਿਛਲੀ ਵਾਰ ਉਹ ਮਗਰੋਂ ਗਏ ਨੇ ਜਦੋਂ ਗੇਟ ਲੱਖੇ ਸਿਧਾਣੇ ਉਹਨਾਂ ਨੇ ਤੇਲ ਮਚਾਉਣਾ ਲੋਕਾਂ ਦਾ, ਉਹ ਪੈਸੇ ਹਾਜ਼ਮ ਹੋਣੇ ਨੇ।
ਮਗਰੋਂ ਜਦੋਂ ਲੱਖੇ ਲੱਖੇ
ਆਟਾ ਪਾਣੀ ਵੀ ਅਸੀਂ ਆਪ ਲੈ ਕੇ ਜਾਂਦੇ, ਦੁੱਧ ਰਾਹ ਪਾਈ ਹੈ।
ਹਾਂ, ਇਹਨੇ ਪਾ- ਪਾਰਟੀ ਨੂੰ ਦਿੱਤਾ ਤੁਸੀਂ ਨੇ ਇਹਨਾਂ ਦੀ ਨੂੰ ਹਨਾ, ਫਿਰ ਨਮੋਸ਼ੀ ਨਹੀਂ ਆਉਂਦੀ ਵੀ ਪੈਂਤੀ ਸਾਲ ਬਹੁਤ ਵੱਡੀ ਹੁੰਦੀ
ਵੱਡੀ ਹੈ, ਇਹਨੂੰ ਸ਼ਰਮ ਚਾਹੀਦੀ ਹੈ। ਫਿਰ ਹੁਣ ਅਸੀਂ ਮਰਦੇ ਤੱਕ ਕਿਸੇ ਪਾਸੇ ਚੱਬਣਾ ਹੀ ਹੈ, ਮਰਦੇ ਤਾਂ ਜਾਣਾ ਹੀ ਹੈ।
ਹੂੰ
ਅਸੀਂ ਕਹਿੰਦੇ ਹੁੰਦੇ ਵੀ ਇਹ ਚੰਗਾ ਬੰਦਾ ਹੈ, ਖੈਰ ਵਧੀਆ ਗੱਲਾਂ ਕਰਦਾ।
ਫਿਰ ਇੰਨਾ ਟਾਈਮ ਤੁਸੀਂ ਮਤਲਬ ਕਿ ਕਿਵੇਂ ਰੁਕੇ ਰਹੇ ਵੀ ਫਿਰ ਵੀ?
ਅਸੀਂ ਰੁਕੇ ਉਹ- ਉਦੋਂ ਤਾਂ ਇਹੋ ਜਿਹਾ ਕੁਝ ਕਰਿਆ ਨਹੀਂ ਸੀ ਨਾ।
ਅੱਛਾ।
ਹਾਂ, ਉਦੋਂ ਦਾ ਫਿਰ ਸਾਨੂੰ ਹਰਖ ਚੜ ਗਿਆ।
ਅੱਛਾ।
ਅੱਗੇ ਤਾਂ ਅਸੀਂ ਲੋਕਾਂ ਨਾਲ ਵੀ ਲੜਦੇ।
ਦੋ ਹੇਲੇ ਹੋ ਗਏ ਮਗਰ ਮੂਹਰੇ, ਪਹਿਲਾਂ ਗੁਰੂ ਸਾਹਿਬ ਨੂੰ ਬੋਲਤਾ, ਗ੍ਰੰਥ ਸਾਹਿਬ ਨੂੰ, ਫੇਰ ਉਹ ਬਰਨਾਲੇ ਬੋਲਤਾ।
ਬਰਨਾਲੇ ਬੋਲਤਾ, ਫੇਰ ਅਸੀਂ ਰੁਕੇ। ਹੁਣ ਸਾਨੂੰ ਇਹੀ ਗੁੱਸਾ ਵੀ ਅਸੀਂ ਤੈਨੂੰ ਝੰਡੇ ਵੀ ਡੂਢ ਲੱਖ ਦੇ ਮੰਗਾ ਕੇ ਦਿੱਤੇ, ਤੇਰੇ ਟੰਗੇ ਵੀ ਆਪ, ਤੇਰਾ ਆਟਾ ਪਾਣੀ ਵੀ ਅਸੀਂ ਆਪ ਲੈ ਕੇ ਜਾਂਦੇ, ਦੁੱਧ ਬਾਅਦ ਵੀ ਢੋਲੀ ਭਰ ਕੇ ਵੀ ਨਾ ਉਸੇ ਧਰਨੇ ਤੇ ਜਾਣਾ ਹੈ। ਵੀ ਐਦੂ ਹੋਰ ਗਰਾ ਐਦੂ ਅਸੀਂ ਉਗਰਾਹਾਂ ਜਥੇਬੰਦੀ ਦੀ ਵੀ ਐਡੀ ਸਪੋਰਟ ਕਰਦੇ ਆ ਆ ਹੈਗੀ ਆ।
ਨਹੀਂ, ਵਿੱਚ ਵਿੱਚ ਬੇਬੇ ਕਹਿ ਦਿੰਦੇ ਨੇਗੇ ਹਨਾ ਵੀ ਇਹ ਸਿਖਾਏ ਹੋਏ ਨੇ, ਵੀ ਉਹੀ ਗੱਲ ਕਰਕੇ ਵੀ ਤੁਸੀਂ ਪੈਂਤੀ ਸਾਲ ਇਹਦੇ ਨਾਲ ਚੱਲੇ ਹੋਗੇ।
ਚੱਲਿਆ, ਹਾਂ ਨਾਲ ਚੱਲਿਆ।
ਵੀ-
ਪੁੱਛ ਲੈ ਮਹਿੰਦਰ ਟੈਣੀ ਨੂੰ, ਨਮੋਲ ਵਾਲੇ ਨੂੰ, ਜਿਹੜਾ ਲੈ ਕੇ ਜਾਂਦਾ ਰਿਹਾ ਸਾਨੂੰ।
ਅੱਛਾ। ਠੀਕ ਹੈ।
ਝੰਡਾ ਵੀ ਉਹਨੇ ਦਿੱਤਾ ਸੀ ਮੈਨੂੰ।
ਅੱਛਾ।
ਉਰੇ ਕਿਹੜਾ ਝੰਡੇ ਝੁੰਡੇ ਹੁੰਦੇ ਤੇ ਨਾ ਕੋਈ ਹੁੰਦਾ ਸੀ। ਹਜੇ ਪਿਆ ਹੈ ਮੇਰਾ ਉਹ ਸਾਹਮਣੇ।
ਠੀਕ ਹੈ।
ਉਹ ਝੰਡਾ ਉਵੇਂ ਜਿਵੇਂ।
ਠੀਕ ਹੈ।
ਹਾਂ।
ਤੇ ਹੁਣ ਫਿਰ ਬੇਬੇ ਕੀ ਕਹਿਣਾ ਚਾਹੋਗੇ ਜਿਹੜੇ ਹਜੇ ਵੀ ਲੋਕ ਮਤਲਬ ਕਿ ਗਲਤ
ਮੈਂ ਇਹ ਕਹਿੰਦੀ ਆ ਵੀ ਆ ਵੀ ਇਹਦੇ ਇਹਨੂੰ ਨਾ ਛੱਡ ਕੇ ਆਪਦਾ ਗੁਰੂ ਗ੍ਰੰਥ ਸਾਹਿਬ ਦੇ ਝੰਡੇ ਤਾਂ ਹੀ ਵਗ ਜਾਓ ਚਾਹੇ।
ਠੀਕ ਹੈ ਜੀ।
ਮਹਾਰਾਜ ਦਾ ਇਹਦਾ ਨਾ ਉਹਦਾ ਓਟ ਆਸਰਾ ਲਹੋ ਜਿਹੜੇ ਨੇ ਆਪਾਂ ਨੂੰ ਪਾਰ ਲੰਘਾਉਣਾ।
ਠੀਕ ਹੈ ਜੀ।
ਵੀ ਤੁਸੀਂ ਜੇ ਪਾਰਟੀਆਂ ਤੋਂ ਐਂ ਕਹਿੰਦੇ ਹੋ ਵੀ ਇਹ ਪਾਰਟੀ ਵੀ ਇਹਦਾ ਕੋਈ ਨਹੀਂ, ਇਹ ਜਾਂਦਾ ਨਹੀਂ। ਇਹ ਕਦੇ ਕਹਿੰਦਾ ਮੈਨੂੰ ਚਿੱਠੀ ਨਹੀਂ ਆਈ, ਕਦੇ ਕਹਿੰਦਾ ਮੈਂ ਕੱਲ ਨੂੰ ਜਾਊਂ। ਇਹਦਾ ਲਾਰਿਆਂ 'ਚ ਹੀ ਰੱਖੀ ਰੱਖਿਆ ਪਹਿਲਾਂ ਤਾਂ। ਪਹਿਲਾਂ ਜਦੋਂ ਹੁਣ ਫਿਰ ਸਾਨੂੰ ਪਤਾ ਹੀ ਲੱਗ ਗਿਆ ਹੁਣ ਆ bhanasidhu ਬਾਰੇ ਇਹ ਇਹ ਵੀ ਉਹ- ਇਹ ਤਾਂ ਫਿਰ ਕਰਦੇ ਹੀ ਨਹੀਂ ਇਹਨਾਂ ਦਾ।
ਜਿਹੜੀ ਬੇਬੇ ਪਿਛਲੀ ਵਾਰ ਖਨੌਰੀ ਵਾਲੀ ਗੱਲ ਹੋਈ ਸੀ, ਉਦੋਂ ਵੀ ਤੁਸੀਂ ਹੈਗੇ ਸੀ ਜਦੋਂ ਖਨੌਰੀ ਬਾਰਡਰ ਤੇ ਆਪਾਂ ਪਿਛਲੀ ਵਾਰ ਦਿੱਲੀ ਗਏ ਸੀਗੇ?
ਹਾਂ, ਹਾਂ, ਹਾਂ। ਅਸੀਂ ਨਾਲ ਤੇ ਨਾਲ ਤੇ ਮਗਰ ਇਹਨਾਂ ਨੂੰ ਜਦੋਂ
ਅੱਛਾ।
ਛੱਬੀ ਨੂੰ ਤੁਰਿਆ ਜਿੱਦੇ
ਉਹ ਕਹਿੰਦੇ ਅਸੀਂ ਪਿਛਲੀ ਵਾਰ ਤਾਂ ਗਏ ਸੀਗੇ।
ਪਿਛਲੀ ਵਾਰ ਉਹ ਮਗਰੋਂ ਗਏ ਨੇ ਜਦੋਂ ਗੇਟ ਲੱਖੇ ਸਿਧਾਣੇ ਉਹਨਾਂ ਨੇ।
ਲੱਖੇ ਹੋਰਾਂ ਨੇ ਤੋੜਤਾ ਬਾਰਡਰ, ਉਦੋਂ ਇਹਨੇ ਐਂ ਵੀ ਆਖਿਆ, ਕਹਿੰਦਾ ਸਾਡੇ ਝੰਡੇ ਫੜਾ ਜਾਣ, ਇਹ ਬੇਇੱਜ਼ਤੀ ਕਰਾਉਣਗੇ ਸਾਡੀ।
ਹਾਂ।
ਸਾਡੀ ਬੇਇੱਜ਼ਤੀ ਹੋਊ, ਕਹਿੰਦਾ ਤੁਸੀਂ ਪਹਿਲਾਂ ਤੋੜਤਾ ਉਹ।
ਵੀ ਦਿੱਲੀ ਜਿੱਤ ਕੇ ਬੇਇੱਜ਼ਤੀ ਹੋਊ ਸਾਡੀ।
ਸਾ- ਆ, ਨਹੀਂ ਵੀ ਬਾਰਡਰ ਤੋੜ ਕੇ ਬੇਇੱਜ਼ਤੀ ਹੋਊ।
ਬਾਰਡਰ ਤੋੜਿਆ ਸੀ ਜਦੋਂ
ਅੱਛਾ।
ਵੀ
ਵੀ ਪੁਲਿਸ ਕੁੱਟੂਗੀ, ਫਲਾਨਾ ਹੋਊ ਤੇ ਮਕਾਊ, ਪੁਲਿਸ ਤਾਂ ਭੱਜ ਗਈ, ਉਹਨਾਂ ਨੇ ਬਾਰਡਰ ਤੋੜਤਾ।
ਜਦੋਂ ਅਹ, ਦੀਪ ਸਿੱਧੂ
ਇਹ ਇਹ ਕਹਿੰਦਾ ਵੀ ਆਪਾਂ ਅੱਠ ਦਿਨ ਇੱਥੇ ਹੀ ਬੈਠਾਂਗੇ, ਸਾਰਾ ਹਰਿਆਣੇ ਨੂੰ ਉਠਾ ਕੇ ਫੇਰ ਚੱਲਾਂਗੇ ਨਾਲ ਲੈ ਕੇ।
ਇਹ ਲੰਬੇ ਸਿੱਧੂ ਵਰਗੇ ਭਾਈ ਹੋ ਗਏ ਖੜੇ ਹਸੋ ਇੱਥੋਂ ਫੋਨ ਕਰੀ।
ਫੇਰ ਸਾਡੇ ਵੀ ਉਹ ਭੱਠੇ ਵਾਲੇ ਸਿੱਧੂ ਵਰਗਿਆਂ ਨੇ ਅੱਠ ਨੇ ਬੋਲਤਾ ਅੱਠ ਕੁ ਵਜੇ।
ਕਿਦਰੀ ਇਹਨੂੰ ਕਹਿੰਦਾ ਤੁਸੀਂ ਇੱਥੇ ਹੀ ਬੈਠੇ ਹੋ, ਕਹਿੰਦਾ ਤੁਸੀਂ ਤਾਂ
ਕਹਿੰਦਾ ਵੀ ਅਸੀਂ ਤਾਂ ਵਾਪਸ ਮੁੜਾਂਗੇ ਸਿਰ ਵਾਲੇ ਸਾਰੇ, ਤੁਸੀਂ ਬੈਠੇ ਰਹੋ ਇੱਥੇ।
ਬੈਠੇ ਰਹੋ, ਫੇਰ ਤੁਰੇ।
ਫੇਰ ਤੁਰੇ ਨੇ, ਫੇਰ ਦਸ ਕੁ ਵਜੇ ਇਹਨਾਂ ਨੇ ਗੱਡੀ ਫੇਰੀ ਹੈ ਵੀ ਤੜਕੇ ਗਿਆਰਾਂ ਵਜੇ ਤੁਰਾਂਗੇ, ਤੜਕੇ ਗਿਆਰਾਂ ਵਜੇ ਤੁਰਾਂਗੇ, ਫੇਰ ਬੋਲੇ ਨੇ।
ਫੇਰ ਬੋਲੇ ਨੇ, ਜਿਵੇਂ ਹੁਣ ਕਹਿੰਦਾ ਵੀ ਕੱਲ ਨੂੰ ਤੁਰਾਂਗੇ।
ਹਾਂ।
ਉਹ ਉਹੀ ਕੰਮ ਸੀਗਾ। ਹੁਣ ਇਹਨੂੰ ਆਇਆ ਵੀ ਜਿਹੜੀਆਂ ਡਾਂਗਾਂ ਨੇ ਉਹ ਤਾਂ ਚੱਲ ਲੈਣਗੇ ਮੂਹਰੇ, ਫੇਰ ਕਿਹੜਾ ਤੇਰੇ ਬਿਨਾਂ ਬਾਰਡਰ ਰਹਿ ਜੂ।
ਹੂੰ ਹੂੰ
ਨਹੀਂ ਉੱਥੇ ਬੈਠੇ ਰਹਿਣਗੇ, ਦਿੱਲੀ ਕੀ ਜ਼ਰੂਰੀ ਆ ਕੁਛ ਲੈਣਾ ਦਿੱਲੀ ਜਾ ਕੇ?
ਠੀਕ ਹੈ।
ਆਪਾਂ ਤਾਂ ਮੰਨੇ ਹੀ ਮ- ਮੰਗਾਂ ਮੰਗਾਉਣੀਆਂ ਨੇ।
ਠੀਕ ਹੈ।
ਆਪਾਂ ਅਹ, ਸੜਕਾਂ ਰੋਕ ਲਾਂਗੇ।
ਉਹਦਾ ਸਮਾਂ ਹੁਣ ਮੁੰਡਾ-
ਜਿਹੜੀ ਬੇਬੇ ਇਹ ਗੱਲ ਹੋਈ ਜਾਂਦੀ ਹੈਗੀ ਵੀ ਪੁੱਤ ਮਰਵਾਉਣੇ ਨੇ ਜਾਂ ਐਵੇਂ, ਵੀ ਇਹ ਮਾਈਆਂ ਨੂੰ ਇਹ ਤੁਸੀਂ ਸੁਨੇਹਾ ਦੇ ਦਿਓ, ਕਿਉਂਕਿ ਇਹ ਡਰਾਉਣ ਦੀ ਗੱਲ ਹੈਗੀ ਇੱਕ ਵੀ ਪੁੱਤ ਮਰਾਉਣੇ ਨੇ।
ਆ ਮੈਂ ਲੋਕਾਂ ਦੇ ਹਾਂ, ਇਹ ਇਹ ਕਹਿੰਦਾ ਨਾ ਮੈਂ ਲੋਕਾਂ ਦੇ ਪੁੱਤ ਨਹੀਂ ਮਰਵਾਉਣੇ, ਕਹਿੰਦਾ ਉੱਥੇ ਜਾ ਕੇ ਵੀ ਉਹ ਲੋਕਾਂ ਦੇ ਪੁੱਤ ਫਿਰ ਉਹਦੇ ਨਹੀਂ ਮਰਦੇ ਜਿੱਦੇ ਤੂੰ ਉਗਰਾਹੀ ਨੂੰ ਆਉਂਦੇ ਹੋ।
ਹੂੰ ਹੂੰ ਹੂੰ।
ਉਹ ਤਾਂ ਉਹਦੇ ਵੀ ਜੀਂਦਾ, ਔਖੇ ਟਾਈਮ 'ਚ ਵੀ ਜਾਵਾਂਗੇ, ਸੌਖੇ 'ਚ ਵੀ।
ਅੱਛਾ।
ਹੁਣ ਗੁਰੂਆਂ ਤੇ ਨਹੀਂ ਭੀੜ ਪਈ।
ਅੱਛਾ। ਅੱਛਾ, ਹਾਂ, ਇਹ ਤਾਂ ਗੱਲ।
ਜਿਹੜਾ ਸੱਤ ਸਾਲ ਤੇ ਨੌ ਸਾਲ ਦੇ ਨੇ ਕੱਟੇ ਸੀ ਇਹ ਬਾਬਾ ਬੰਦਾ ਸਿੰਘ ਤੇ ਨਹੀਂ, ਉਹਨੇ ਕੱਲੇ ਕੱਲੀ ਤੇ ਉਹ ਕੱਲੇ ਹੀ ਤੋਰਿਆ ਹੋਇਆ।
ਹਾਂਜੀ। ਹਾਂਜੀ।
ਉਹ ਬੈਠਾ ਇੱਕ ਅਮਰੀਕਾ 'ਚ ਬੈਠਾ, ਇੱਕ ਉਹ ਬੈਠਾ ਬਾਰਡਰ ਤੇ। ਕੋਈ ਕੋਈ ਡਰ ਨਹੀਂ। ਮਹਾਰਾਜ ਦਾ ਓਟ ਆਸਰਾ ਤਾਂ ਉਹਦਾ ਘਰੇ ਵੀ ਸਾਹ ਨਿਕਲ ਜਾਣਗੇ।
ਠੀਕ ਆ।
ਮੈਂ ਉਹਨਾਂ ਮਾਈਆਂ ਨੂੰ ਕਹਿੰਦੀ ਆ ਵੀ ਆਪ ਜਾਓ, ਆਪਦੇ ਬੱਚਿਆਂ ਨੂੰ ਵੀ ਤੋਰੋ, ਦਿਖਾ ਕੇ ਲਿਆਓ, ਖਨੌਰੀ ਦੂਰ ਨਹੀਂ ਹੈਗੀ। ਆਪਦਾ ਜਾਓ, ਤੜਕੇ ਚੱਲਾਂਗੇ, ਆਪਦੇ ਬੈਗਾਂ 'ਚ ਕੱਪੜੇ ਪਾ ਲਓ, ਤਾਂ ਰਾਤ ਨਹੀਂ ਲੱਗੂ, ਆਥਣ ਨੂੰ ਮੁੜ ਆਵਾਂਗੇ। ਜਾਣਾ ਉੱਥੇ ਭਾਈਆਂ ਦੀ ਸਾਥ ਦੇਣਾ, ਮਾਈਆਂ ਸਭ ਚੱਲੋ ਉੱਠ ਕੇ ਸਾਹਮਣਾ। ਇਹਦਾ ਇਹਨਾਂ ਇਹਦਾ ਡਰਾਉਂਦਾ ਹੈ, ਇਹਦਾ ਇੱਥੇ ਲਈ ਫਿਰਦਾ ਚੰਡੀਗੜ੍ਹ ਜਾਵਾਂਗੇ ਕਿ ਹੁਣ ਕਹਿੰਦਾ ਮੈਂ ਕੈਂਸਲ ਕਰਤੀ ਚੰਡੀਗੜ੍ਹ ਵਾਲੀ।
ਹੂੰ। ਤੇ ਚੰਡੀਗੜ੍ਹ ਤੋਂ ਫਿਰ ਕੀ ਮਿਲ ਜਾਣਾ ਬੇਬੇ?
ਕੀ ਕੀ ਮਿਲਣਾ ਜੀ? ਗੇੜਾ ਦੇ ਕੇ ਮੁੜਿਆ ਹੁੰਦਾ, ਤੇਲ ਮਚਾਉਣਾ ਲੋਕਾਂ ਦਾ, ਉਹ ਪੈਸੇ ਹਾਜ਼ਮ ਹੋਣੇ ਨੇ।
ਅੱਛਾ।
ਜਿਹੜੇ ਬੱਟੇ ਨੇ ਉਹ ਹਾਜ਼ਮ ਵੀ ਕਰਨੇ ਨੇ, ਉਹ ਕਿੱਥੇ ਲਾਊਗਾ ਫਿਰ?
ਉੱਥੇ ਲਾਉ।
ਤੇ ਇੱਕ ਜਦੋਂ ਆਪਾਂ ਸੁਨਾਮ ਧਰਨੇ ਤੇ ਜਾਂਦੇ ਆ, ਮੰਨ ਲਓ ਸੁਨਾਮ ਲਾ ਲਓ, ਚੰਡੀਗੜ੍ਹ ਲਾ ਲਓ, ਉੱਥੋਂ ਲਿਕੜੂਗਾ ਕੀ?
ਕੁਛ ਵੀ ਨਹੀਂ ਨਿਕਲਣਾ। ਕੀ ਹੈ ਹੁਣ ਮੰਡੀ ਚੋਂ ਕੀ ਸਾਡੇ ਪਾਥੀਆਂ ਚਕਾਈਆਂ ਨੇ ਗਰੀਬਾਂ ਦੀਆਂ,
ਹਾਂ।
ਉਹ ਪਾਥੀਆਂ ਭੰਨਤੀਆਂ ਬੁੜੀਆਂ ਦੀਆਂ।
ਤੁਹਾਤੀਆਂ, ਉੱਥੋਂ ਕੀ ਨਿਕਲਿਆ? ਨਾਲੇ ਉੱਥੇ ਆਇਆ ਨਹੀਂ ਇੰਨਾ ਖਰਚਾ ਕਰਾ ਕੇ, ਡੇਢ ਡੇਢ
ਅੱਛਾ, ਕਿੰਨਾ ਖਰਚਾ ਹੋ ਗਿਆ ਬੇਬੇ?
ਪੰਜਾਹ ਪੰਜਾਹ ਹਜ਼ਾਰ ਦੇ ਤਾਂ ਉਹ ਕਾਰਡ ਛਪਾਏ ਨੇ ਇਹਨੇ
ਦੋ ਲੱਖ ਰੁਪਈਆ।
ਅੱਛਾ, ਹੈਗਾ
ਆਪਣਾ
ਬਾਕੀ ਹਾਂ ਹੈਗਾ ਜੀ ਇੱਥੇ,
ਕਾਰਡ ਤੁਹਾਡੇ ਲਵੇ ਉਹ?
ਹੈਗਾ ਦੀ ਗੱਲ ਕਿੱਥੇ ਦਿੱਤਾ ਉਹ ਤਾਂ ਸਾਹਮਣੇ ਹੀ ਨਹੀਂ ਉਹ।
ਇੱਧਰ ਹੀ, ਹਾਂ ਇੱਥੇ ਹੀ ਪਿਆ ਜੀ ਕਾਰਡ ਤਾਂ।
ਅੱਛਾ।
ਤੇ ਉਹ ਛਪਾਏ ਨੇ, ਬਾਕੀ ਇਹਨਾਂ ਨੇ ਟੈਂਟਾਂ ਦਾ ਖਰਚਾ, ਬਾਕੀ ਗੱਡੀਆਂ ਦੇ ਤੇਲ, ਟਰੈਕਟਰਾਂ ਦੇ ਤੇਲ, ਸਾਰਾ ਉਹਦੀ ਕੋ ਚੱਲ ਰੋਟੀ ਦਾ ਗੁਰਦੁਆਰੇ ਦੀ ਸੀ, ਇਹਨਾਂ ਨੇ ਲਾਇਆ ਨਹੀਂ ਕੁਛ।
ਅੱਛਾ। ਹੂੰ। ਫਿਰ ਇਹ ਉਰੋਂ ਮੰਡੀ ਚੋਂ ਫਿਰ ਐਮਐਸਪੀ ਮਿਲ ਗਈ?
ਹਾਂ ਲੈ ਗਏ, ਲੈ ਗਿਆ ਉਗਰਾਹਾਂ ਵਾਲਾ ਜੇਬ ਚ ਪਾ ਕੇ, ਨਾਲੇ ਉਰੇ ਵਾਲਿਆਂ ਨੇ ਲੈ ਲਈ। ਜਿਹੜੇ ਉਹਦੇ ਮਗਰ ਫਿਰਦੇ ਨੇ, ਕਦੇ ਗੱਡੀ ਦੀ ਲਈ ਰੋਕ ਲਈ, ਕਦੇ ਤੁਸੀਂ ਉੱਥੇ ਜਾਓ ਉਹਨਾਂ ਨੂੰ ਤੰਗ ਕਰੋ। ਇੱਥੋਂ ਤਾਂ ਕੁਛ ਨਹੀਂ ਮਿਲਦਾ। ਇਹ ਤਾਂ ਆਪਾਂ ਭਗਵੰਤ ਮਾਨ ਨੂੰ ਤਾਂ ਜਦੋਂ ਮਰਜ਼ੀ ਢਾਹ ਲਈਏ, ਇਹ ਤਾਂ ਆਪਣੇ ਹੱਥ 'ਚ ਹੈ,
ਅੱਛਾ। ਸਹੀ ਗੱਲ ਆ ਜੀ।
ਇਹ ਤਾਂ ਆਪਣੇ ਪੰਜਾਬ 'ਚ ਹੈ। ਪੰਜਾਬ ਵਾਲਿਆਂ ਨੂੰ ਤਾਂ ਕਦੋਂ ਤੇ ਘੇਰ ਲੋ, ਸੜਕਾਂ ਬੰਦ ਕਰ ਲਈਆਂ, ਘਿਰ ਗਿਆ। ਇਹਦੇ ਤਾਂ ਕੋਈ ਆਪਾਂ ਨੂੰ ਕੋਈ ਉਹ ਨਹੀਂ ਨਾ, ਲੰਬੀ ਚੌੜੀ ਗੱਲ ਨਹੀਂ। ਇੱਥੋਂ ਤਾਂ ਕੁਛ ਨਾ ਭਗਵੰਤ ਮਾਨ ਦੇ ਹੱਥ 'ਚ ਐਮਐਸਪੀ ਹੈ, ਨਾ ਕੋਈ ਹੋਰ ਚੀਜ਼ ਹੈ। ਮਿਲੂ ਤਾਂ ਦਿੱਲੀਓਂ ਮਿਲੂ, ਦਿੱਲੀਓਂ ਮਿਲੂ, ਜੇ ਉਹ ਆਰਡਰ ਕਰੂ ਤਾਂ ਇਹ ਦਿਓ।
ਦਿੱਲੀੋਂ ਮਿਲੂਗੀ।
ਹੁਣ ਇਹ
ਡ- ਡੱਲੇਵਾਲ ਸਾਹਿਬ ਨੂੰ ਕਿਵੇਂ ਅ, ਤੁਸੀਂ ਉਹ ਦੇਖਦੇ?
ਅਸੀਂ ਬਹੁਤ ਸੋਹਣਾ ਉਹ ਭਾਈ ਗੁਰੂ ਦੇ ਲੜ ਲੱਗਿਆ, ਪਹਿਲਾਂ ਜਕਾਰਾ ਲਾਉਂਦਾ, ਉਦੋਂ ਬਾਅਦ ਉਹ ਤੜਕੇ ਪਾਠ ਕਰਕੇ ਦੇਖ ਫੇਰ ਮੂਹਰੇ ਲੱਗਦਾ।
ਸਹੀ ਹੈ।
ਜਿਹੜੇ ਇਹ ਇਹ ਕਿ ਨਾ ਸਾਡੇ ਨਾਲ ਜਾਂਦੇ ਹੁੰਦੇ, ਇਹ ਗੱਡੀਆਂ ਇਹਨਾਂ ਦੀਆਂ ਮਗਰੋਂ ਜਾਂਦੀਆਂ ਹੁੰਦੀਆਂ, ਅਸੀਂ ਪਹਿਲਾਂ ਵਗ ਜਾਂਦੇ।
ਹਾਂਜੀ। ਅੱਛਾ ਜੀ।
ਫੇਰ ਕਹਿ ਵੀ ਡੀਕੋ ਉਗਰਾਹਾਂ ਵਾਲਾ ਆਉਣ ਵਾਲਾ, ਹੁਣ ਨਾ ਬੋਲਿਓ ਕੋਈ।
ਅੱਛਾ। ਅੱਛਾ।
ਤੇ ਇਹ ਉਹ ਮੂਹਰੇ ਲੱਗਦੇ ਨੇ ਲੜਾਈ ਦੇ, ਇਹ ਮਗਰ ਜਾਂਦਾ ਹੁੰਦਾ ਮਗਰ।
ਅੱਛਾ।
ਕਦੇ ਮੂਹਰੇ ਨਹੀਂ ਗਿਆ ਜੀ, ਇੰਨੇ ਸਾਲ ਹੋ ਗਏ ਤੇ ਮੈਨੂੰ ਵੀ ਅੱਜ ਮੂਹਰੇ ਬੈਠਾ ਸਾਡੇ।
ਬੇਬੇ, ਡੇਢ ਲੱਖ ਰੁਪਇਆ ਫੰਡ ਦੇ ਕੇ ਤੁਹਾਨੂੰ ਨਮੋਸ਼ੀ ਜੀ ਨਹੀਂ ਆਉਂਦੀ ਵੀ ਆਪਾਂ ਕਿੱਧਰ ਖਰਚ ਕਰੀ ਗਏ ਜਾਂ ਕੁਛ?
ਨਮੋਸ਼ੀ ਤਾਂ ਆਉਂਦੀ, ਉਹੀ ਤਾਂ ਦੁੱਖ ਆਉਂਦਾ
ਉਸੇ ਕਰਕੇ ਅੰਦਰੋਂ ਮਤਲਬ ਕੀ ਗੱਲਾਂ ਨੇ।
ਅੰਦਰੋਂ। ਹਾਂ, ਅੰਦਰੋਂ ਵਾਲੇ ਉਸੇ ਕਰਕੇ ਉੱਠਦੇ ਨੇ ਵੀ ਇੰਨੇ ਝੰਡੇ ਲਾ ਕੇ ਅਸੀਂ ਐਡਾ ਤੇਰੀ ਬੱਲੇ ਬੱਲੇ ਕਰਾ ਕੇ ਇੱਕ ਵੀ ਨਹੀਂ ਸੀ ਸਾਡੇ ਵਿਹੜੇ ਦਾ।
ਕਿੰਨੇ ਵਜੇ ਜਾਂਦੇ ਬੇਬੇ, ਕਿੰਨੇ ਵਜੇ ਆਉਂਦੇ ਫਿਰ?
ਅਸੀਂ ਆਥਣੇ ਕਦੇ ਕਦੇ ਤਾਂ ਰਾਤ ਹੀ ਹੋ ਜਾਂਦੀ ਜਿੱਦੇ ਚੰਡੀਗੜ੍ਹੋਂ ਆਉਂਦੇ, ਦੋਏ ਜੀ ਅਸੀਂ ਨਾਲ ਜਾਂਦੇ।
ਅੱਛਾ। ਅੱਛਾ।
ਆਪਦੇ ਝੰਡੇ ਪਹਿਲਾਂ ਸਾਰੇ ਰੰਗ ਵਾਲੀ ਹੱਸਣ ਲੱਗ ਜਾਂਦੇ, ਕਹਿੰਦੇ ਆਹ ਹੈ ਕੁਰਬਾਨੀ ਤਾਂ ਬੁੜੀ ਦੀ, ਆਹ ਚੱਕ ਲਿਆ ਝੰਡਾ ਪਹਿਲਾਂ।
ਹਾਂ।
ਮੈਂ ਕਦੇ ਆਪਦਾ ਝੰਡਾ ਨਹੀਂ ਧਰਿਆ ਜੀ।
ਅੱਛਾ।
ਪਹਿਲਾਂ ਅਸੀਂ ਦੋਏ ਸੋਟੀਆਂ 'ਚ ਸਾਡੇ ਪਾਏ ਹੋਏ ਤੇ ਉਹਦੀ ਚੱਕ ਕੇ ਬਾਹਰ 'ਚ ਝੰਡੇ ਹੁੰਦੇ, ਉਹਦੀ ਚੱਕ ਕੇ ਆਪਦਾ ਬੈਗ ਪਾਇਆ ਮੋਢੇ 'ਚ, ਟੀਪਨ 'ਚ ਪਾਈਆਂ ਰੋਟੀਆਂ, ਉਹਦੀ ਚੜ ਜਾਂਦੀ।
ਜਿਵੇਂ ਉਹਦੇ ਮੰਡੀ 'ਚ ਮੈਂ ਵੀਡੀਓ ਸੁਣੀ ਤੁਹਾਡੀ, ਦੇਖੀ ਸੀਗੀ, ਬਹੁਤ ਬਹੁਤ ਮਤਲਬ ਕਿ ਬਹੁਤ ਜ਼ਿਆਦਾ ਲੋਕਾਂ ਨੇ ਪਸੰਦ ਕਰੀ ਹੈ ਵੀਡੀਓ ਜਿਹੜੀ ਮੈਂ ਘੱਟ ਤੋਂ ਘੱਟ ਦਸ ਲੱਖ ਬੰਦੇ ਨੇ ਦੇਖੀ ਹੈ।
ਫੇਰ ਹਾਂ,
ਤੇ ਉਹਦੇ ਵਿੱਚ ਤੁਸੀਂ ਨੇ ਇੱਕ ਗੱਲ ਕਹੀ ਸੀਗੀ।
ਇੱਕ ਬਾਬਾ ਦੀਪ ਸਿੱਧੂ ਵਾਲੀ ਦੱਸਾਂ ਤੈਨੂੰ।
ਹਾਂਜੀ।
ਤੇ ਉਹ ਦੀਪ ਸਿੱਧੂ ਜਿੱਦੇ ਉੱਥੇ ਨਹੀਂ ਛੱਬੀ ਜਨਵਰੀ ਨੂੰ ਝੰਡਾ ਚਾੜਿਆ, ਉਹਦੇ ਇਹਨਾਂ ਨੇ ਨਾ ਫਿਰ ਇੱਥੇ ਅਸੀਂ ਜਾਂਦੇ ਹੁੰਦੇ ਪੂਣੀਏ ਦੇ ਇੱਥੇ ਮੂਹਰੇ ਸੰਗਰੂਰ ਧਰਨਾ ਲਾਉਣ।
ਹਾਂਜੀ। ਹਾਂਜੀ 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 ਹਾਂਜੀ।
ਉੱਥੇ ਜਦੋਂ ਅਸੀਂ ਗਏ, ਇੱਕ ਉਹ ਮਦਰਾ ਜਿਹਾ ਇੱਥੇ ਉੱਥੋਂ ਦਾ ਛਾਜਲੇ ਦਾ, ਉਹ ਬੋਲਦਾ ਜਦੋਂ ਭੱਜ ਗਏ ਤੇ ਨਾ ਫਿਰ ਕਹਿੰਦਾ ਅੱਜ ਪਤਾ ਲੱਗ ਗਿਆ ਦਾਲ ਚੋਂ ਕੁਰਕਰੂ ਨਿਕਲ ਗਿਆ, ਕਹਿੰਦਾ ਹੁਣ ਧਰਨਾ ਪੂਰਾ ਹੋ ਜੂ।
ਹਾਂਜੀ। ਹਾਂਜੀ ਹਾਂਜੀ। ਅੱਛਾ ਜੀ।
ਆਹ ਕਰਕੇ ਦਿਖਾਉਂਦਾ ਗਿਆ ਫਿਰ ਪੂਰਾ, ਹੁਣ ਡਰਦਾ ਹੀ ਨਹੀਂ ਗਿਆ ਨਾ। ਧਰਨਾ ਤਾਂ ਫੇਰ ਪੂਰਾ ਹੁੰਦਾ ਜੇ ਨਾਲ ਜਾਂਦਾ। ਇਹ ਐਂ ਬੋਲਦਾ ਰਿਹਾ, ਬੋਲਿਆ ਗਦਾਰ ਦਾ ਸਰਟੀਫਿਕੇਟ ਇਹਨੇ ਦਿੱਤਾ। ਹਜੇ ਇਹਦੀਆਂ ਜਾਕਟਾਂ ਵੀ ਸਾਡੇ ਜਿਹੜੇ ਵਾਰੰਟੀ ਵਾਲੀਆਂ ਉਹ ਪਈਆਂ ਨੇ ਸਾਡੀਆਂ।
ਅੱਛਾ।
ਹਾਂ, ਉਹ ਉਹਨਾਂ ਫਰਜ਼ ਨਿਭਾਇਆ ਸੀ ਇਹਨਾਂ ਦੇ ਨਾਲ ਲੱਗ ਕੇ। ਇਹ ਇਹਨਾਂ ਕੋਲੇ ਗੁਣ ਔਗਣ ਨਹੀਂ ਵੀ ਤੂੰ ਜੇ ਜੇ ਤੂੰ ਦਿੱਲੀ ਵਗ ਜਾਏਗਾ ਫੇਰ ਕੀ ਹੋ ਜੂ।
ਸਹੀ ਗੱਲ ਆ ਬੇਬੇ।
ਸਿੱਖਾਂ ਦੇ ਤਾਂ ਉਹੀ ਲੱਗਦਾ ਵਿਰੋਧੀ ਹੈ, ਸਮਝ ਤਾਂ ਸਾਨੂੰ ਨਹੀਂ ਆਉਂਦੀ ਵੀ ਇਹ ਗਾਤਰੇ ਤੇ ਲੱਗਦਾ।
ਸਹੀ ਗੱਲ ਆ।
ਹੁਣ ਗਾਤਰੇ ਦਾ ਇਹ ਇਹਨੂੰ ਕੋਈ ਉਹੀ ਨਹੀਂ ਹੈਗਾ, ਨਿੰਦ ਵਿਚਾਰੀ ਨਹੀਂ। ਹੁਣ ਇਹ ਕਹਿੰਦਾ ਕਿ ਗਾਤਰੇ ਵਾਲੇ ਤਾਂ ਉਹੀ ਉੱਤੋਂ ਉੱਤੋਂ ਦਿਖਾਵੇ। ਦੇਖੋ ਪਹਿਲਾਂ ਜਦੋਂ ਗੁਰੂ ਦੇ ਸਿੰਘਾਂ ਨੂੰ ਆਏ ਕਹਿੰਦਾ ਫਿਰ ਇਹ ਤੂੰ ਅਸੀਂ ਕਿਹੜਾ ਇਹਨਾਂ ਦਾ ਚਾਰ ਪਾਉਣਾ ਕਾਮਰੇਟਾਂ ਦਾ, ਅਸੀਂ ਤਾਂ ਆਪਦੇ ਗੁਰੂ ਨਾਲ ਪਿਆਰ ਹੈ, ਚਾਹੇ ਅੱਜ ਜਾਨ ਲੈ ਲਈ।
ਹੂੰ। ਸਹੀ।
ਉਦੋਂ ਬਾਅਦ ਉੱਥੇ ਕੁਝ ਕਰਾਉਣਾ ਵੀ ਨਹੀਂ। ਜਿਹੜੀਆਂ ਪਾਰਟੀਆਂ ਬੈਠੀਆਂ ਨੇ ਆ ਰੋਦੂ ਮਾਨਸ ਹੈ, ਇਹ ਕਹਿੰਦਾ ਕੋਈ ਜਦੋਂ ਵੱਡਾ ਹਮਲਾ ਹੋ ਗਿਆ ਫੇਰ ਜਾਵਾਂਗੇ, ਫੇਰ ਕੀ ਕਰਾਉਣਾ ਇਹ ਤੋਂ ਤੇਥੋਂ, ਫੇਰ ਕੀ ਕਰਨ ਜਾਵੇਂਗਾ ਤੂੰ, ਫਿਰ ਤਾਂ ਲੋੜ ਹੀ ਨਹੀਂ।
ਹੂੰ। ਫਿਰ ਤਾਂ ਕੋਈ ਲੋੜ ਨਹੀਂ ਹੈਗੀ ਜਾਣ।
ਉਹ ਤਾਂ ਤੈਨੂੰ ਤੁਹਾਨੂੰ ਆਏ ਹੋ ਗਿਆ ਵੀ ਅਸੀਂ ਜਾਣਦੇ ਐਮਐਲਏ ਬਣ ਜਾਂਗੇ ਜੀ, ਲੀਡਰ ਬਣ ਜਾਂਗੇ, ਉਹ ਤਾਂ ਤੁਸੀਂ ਵਿਚਾਲੇ ਛੱਡ ਕੇ ਭੱਜੇ ਹੋ। ਤੁਹਾਨੂੰ ਦੀਪ ਸਿੱਧੂ ਨੇ ਕਿਹਾ ਜੀ ਵੀ ਹੋਰ ਬੈਠੋ ਦੋ ਮਹੀਨੇ ਲਿਖਿਆ ਕੇ ਲਿਜਾਇਓ।
ਹੂੰ।
ਆਹ ਨੌਬਤ ਆਉਂਦੀ ਨਹੀਂ ਤੀ ਜਿਹੜੀ ਦੁਬਾਰੇ ਆਈ ਆਪਾਂ ਨੂੰ।
ਤੇ ਬੇਬੇ ਇਹ ਵਿੱਚ ਗੱਲਾਂ ਕਰਦੇ ਨੇ ਵੀ ਡੱਲੇਵਾਲ ਤਾਂ ਇਸ ਇਹਨਾਂ ਦਾ ਬੀਜੇਪੀ ਦਾ ਬੰਦਾ ਹੈਗਾ।
ਇਹਦਾ ਐਵੇਂ ਹੁਣ ਜਾਣ ਕੇ ਕਹਿੰਦੇ ਨੇ ਵੀ ਉਹ ਮੂਹਰੇ ਵਗ ਗਿਆ ਫਿਰ ਬੀਜੇਪੀ ਦਾ। ਤੂੰ ਬੀਜੇਪੀ ਦਾ ਤਾਂ ਜਿਹੜੇ ਮਗਰ
ਅੱਛਾ।
ਬੀਜੇਪੀ ਦਾ ਫਿਰ ਦੀਪ ਸਿੱਧੂ ਨੂੰ ਵੀ ਬੀਜੇਪੀ ਦਾ ਕਹਿੰਦੇ ਤੇ ਤਾਂ ਇਹ ਤਾਂ ਕਿਸੇ ਨੂੰ ਕਹਾ ਲੈਣਾ ਦਾ।
ਬੈਠੇ ਨੇ ਉਹ ਨੇ, ਇਹਦਾ ਕਿਸੇ ਨੂੰ ਕਹਾ ਲੈ। ਹੁਣ ਇਹਨਾਂ ਨੂੰ ਵੀ ਕਹਿੰਦਾ, ਲੱਖੇ ਸਿਧਾਣੇ ਨੂੰ ਵੀ ਕਹਿੰਦਾ, ਇਹ ਤਾਂ ਇਹਦਾ ਸਾਰਿਆਂ ਨੂੰ ਕਹਿੰਦਾ।
ਸਹੀ ਗੱਲ ਹੈ।
ਇਹ ਦਸ ਦਿਨ ਆਉਂਦਾ, ਦਸ ਦਿਨ ਜਾਂਦਾ ਨਾ ਉੱਥੇ, ਅਸੀਂ ਦਿੱਲੀ ਬੈਠੇ ਰਹਿੰਦੇ।
ਖਰਚਾ ਕਿਹਦਾ ਹੋਇਆ? ਸਾਡੇ ਪਿੰਡ ਦਾ ਹੀ ਹੋਇਆ।
ਅੱਛਾ, ਸਹੀ ਗੱਲ ਆ ਬੇਬੇ।
ਤੇਲ ਮਚਾਇਆ, ਫਿਰ ਇਹਨੇ ਕੋਈ ਕੁਛ ਕੱਢ ਕੇ ਨਾ ਲਿਆਇਆ ਨਾ ਤੂੰ। ਉਹ ਤਾਂ ਉਹਨਾਂ ਨੇ ਤਾਂ ਉੱਠਣਾ ਸੀ, ਠੀਕ ਹੈ, ਉਹਨਾਂ ਨੇ ਰਾਜੇ ਵਾਲੇ ਨੇ ਵੀ ਉੱਠਣਾ ਸੀ, ਤੂੰ ਤਾਂ ਬਹਿੰਦਾ, ਤੂੰ ਬੇਦਾਗ ਹੋ ਕੇ ਬਹਿੰਦਾ ਤੂੰ ਐਨ। ਚਲੋ ਅਸੀਂ ਉਦੋਂ ਤਾਂ ਹੀ ਇਹਨੂੰ ਬੇਦਾਗ ਕਹਿੰਦੇ ਵੀ ਇਹਨੂੰ ਕੋਈ ਦਾਗ ਨਹੀਂ, ਇਹ ਵਧੀਆ ਹੈ, ਸਾਰਿਆਂ ਤੋਂ ਵਧੀਆ।
ਸਹੀ ਹੈ,
ਜਦੋਂ ਉੱਥੋਂ ਉੱਠ ਖੜਿਆ ਸਾਰੇ ਉਹਦੀ ਲਾਗੇ ਤੇ ਗਾਲਾਂ ਕੱਢਣਾ ਵੀ ਇਹ ਅੱਧ ਵਿਚਾਲੇ ਮੰਗਾ ਛੱਡ ਕੇ ਆਇਆ, ਇਹਨੇ ਕੋਈ ਪੂਰ ਨਹੀਂ ਚਾੜੀ।
ਸਹੀ ਹੈ ਜੀ। ਤੇ ਨਮੋਸ਼ੀ ਫਿਰ ਤੁਹਾਨੂੰ ਹੁਣ ਜ਼ਿਆਦੇ ਆ ਗਈ?
ਹੁਣ ਉਦੋਂ ਜ਼ਿਆਦੇ ਹੈ, ਹੁਣ ਤਾਂ ਅਸੀਂ ਗੁਰੂ ਦਾ ਹੀ ਓਟ ਆਸਰਾ ਸਾਨੂੰ, ਜਾਂ ਆਪਣੇ ਸਿੱਧੂਪੁਰ ਦਾ ਹੈ, ਜਾਂ ਭਾਈ ਆ ਸੋਮਾ ਹੈ ਵਿਚਾਰਾ, ਇਹਦਾ ਝੰਡਾ ਸਾਡੇ ਕੋਲ ਇਹਦਾ ਹੈ, ਡੱਡਾ ਤੇ ਝੰਡਾ ਇਹਦਾ ਹੈ।
ਪਹਿਲਾਂ ਤਾਂ। ਠੀਕ ਹੈ ਜੀ, ਠੀਕ ਹੈ ਜੀ,
ਹਾਂ, ਸਾਡੇ ਸਾਰੀ ਵਿਹੜਾ ਹੀ ਰਲ ਗਿਆ ਉਹਦੇ ਨਾਲ।
ਠੀਕ ਹੈ ਜੀ।
ਉੱਧਰ ਪਿੰਡ ਦਾ ਗਿਆ।
ਹੁਣ ਫਿਰ ਦਿੱਲੀ ਕੱਲ ਨੂੰ ਜਾਣਾ ਤੁਸੀਂ?
ਹਾਂ, ਕੱਲ ਨੂੰ ਜਾਣਾ, ਖੋਆ ਖੱਪਾ ਲੈ ਕੇ ਜਾਣਾ।
ਠੀਕ ਹੈ। ਖੋਆ ਲੈ ਕੇ ਜਾਓਗੇ?
ਹਾਂ, ਭਾਨੇ ਦਾ ਕੱਢਿਆ ਪਿਆ, ਜਿਹੜੇ ਕਹਿੰਦੇ ਤੇ
ਠੀਕ ਹੈ ਜੀ। ਅੱਛਾ
ਉਹ ਕਹਿ ਗਿਆ ਸੀ ਪਹਿਲਾਂ ਥੋੜੇ ਜਿਹੇ ਦਿਨ ਹੋ ਗਏ,
ਕਹੇ ਗਿਆ ਜੀ ਪਹਿਲਾਂ ਉਦੋਂ ਉਹਦਾ ਮਾਸੜ ਮਰ ਗਿਆ ਜੀ, ਭੈਣੀ ਵਾਲਾ ਗੁਰਨਾਮ, ਉਹਦਾ ਮਾਸੜ ਜੀ।
ਅੱਛਾ ਜੀ।
ਕਹਿੰਦਾ ਮੈਂ ਖੋਆ ਕੱਢ ਕੇ ਦੇਈ, ਉਹਨੂੰ ਦੂਏ ਦਿਨ ਹੀ ਫੜਿਆ ਗਿਆ ਵਿਚਾਰਾ।
ਉਦੋਂ ਦੂਏ ਦਿਨ ਉਹ ਫੜਿਆ ਗਿਆ, ਕਹਿੰਦਾ ਮੇਰਾ, ਹਾਂ ਮੇਰਾ ਵੀ ਬੇਬੇ ਦੋ ਕਿਲੋ ਪਹਿਲਾਂ ਰਾਜ ਨੂੰ ਵੀ ਕੱਢ ਕੇ ਦਿੱਤਾ ਤੇ ਫਿਰ ਹੁਣ ਮਹਾ ਉਹਦਾ ਲੈ ਕੇ ਜਾਣਾ ਹਜੇ ਭਾਨੇ ਦਾ।
ਅੱਛਾ, ਭਾਨੇ ਸਿੱਧੂ ਦਾ। ਅੱਛਾ ਅੱਛਾ, ਠੀਕ ਹੈ,
ਉਹ ਦੂਏ ਦਿਨ ਉਹ ਵਿਚਾਰਾ ਫੜਿਆ ਗਿਆ। ਉਹ ਹੁਣ ਹਾਲ ਦੇ ਕਹਿੰਦੇ ਹੁਣ ਕੱਢ ਦੇ ਬੇਬੇ, ਆਹ ਕੜਾਹੀ ਕੜੂਹੀ ਹੋ ਪਈ ਹੈ ਚੁਰਦੇ ਉੱਤੀ।
ਠੀਕ ਹੈ। ਹਾਂ, ਤੁਸੀਂ ਕੱਢ ਲੈ ਰਹੇ ਸੀ, ਮੈਂ ਦੇਖਿਆ ਸੀ।
ਹਾਂ, ਕੱਢਣ ਰਹੇ ਤੇ ਉਹ ਮੈਨੂੰ ਰਾਜ ਨੇ ਫੋਨ ਕਰਿਆ, ਮੈਂ ਮੇਰੇ ਤਾਂ ਖੁਰਚਣਾ ਤਾਂ ਖੋਏ ਚ ਵੱਜੀ ਜਾਂਦਾ।
ਹਾਂ
ਮੈਂ ਤੂੰ ਮਾੜਾ ਜਿਹਾ ਚਿਰ ਉਹਨਾਂ ਨੂੰ ਕਹੀ ਨਹੀਂ।
ਨਾ, ਮੈਂ ਸਹੀ ਹੋ ਗਿਆ ਤੀ।
ਹਾਂ।
ਹਾਂਜੀ ਦੋਸਤੋ, ਤੇ ਬੇਬੇ ਨਾਲ ਗੱਲਬਾਤ ਕਰੀ ਆ, ਅੱਗੇ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਲੈ ਕੇ ਆਵਾਂਗੇ ਬੇਬੇ ਦੀਆਂ ਹਨਾ, ਤੇ ਸਮੇਂ-ਸਮੇਂ ਤੇ ਤੁਹਾਨੂੰ ਜਾਣਕਾਰੀ ਆ ਜਿਹੜੀ ਦਿੰਦੇ ਹੀ ਰਹਾਂਗੇ। ਤੇ ਵੀਡੀਓ ਨੂੰ ਵੀ ਸ਼ੇਅਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਧੰਨਵਾਦ ਦੋਸਤੋ, ਇੰਨੀਆਂ ਗੱਲਾਂ ਕਰਦੇ, ਧੰਨਵਾਦ ਜੀ ਸਾਰਿਆਂ ਦਾ।